ਅੰਮ੍ਰਿਤਸਰ ਛੇਹਰਟਾ ਥਾਣਾ ਖੇਤਰ ਅਧੀਨ ਰਾਮ ਤੀਰਥ ਰੋਡ ਨੇੜੇ ਇੱਕ ਸੁੰਨਸਾਨ ਜਗ੍ਹਾ ਤੋਂ 35 ਤੇ 40 ਸਾਲ ਦੇ ਕਰੀਬ ਉਮਰ ਤੇ ਇੱਕ ਅਣਪਛਾਤੇ ਨੌਜਵਾਨ ਦੀ ਲਾਸ਼ ਮਿਲਣ ਦਾ ਇਲਾਕੇ ਦੇ ਵਿੱਚ ਦਹਿਸ਼ਤ ਦਾ ਮਾਹੌਲ ਬਣ ਗਿਆ। ਮਾਮਲੇ ਦੀ ਜਾਣਕਾਰੀ ਮਿਲਦੇ ਹੀ ਥਾਣਾ ਛੇਹਰਟਾ ਦੀ ਪੁਲਿਸ ਮੌਕੇ ਤੇ ਪਹੁੰਚੀ ਤੇ ਲਾਸ਼ ਨੂੰ ਕਬਜ਼ੇ ਦੇ ਵਿੱਚ ਲੈ ਕੇ ਜਾਂਚ ਸ਼ੁਰੂ ਕਰ ਦਿੱਤੀ। ਇਸ ਸੰਬੰਧੀ ਪੁਲਿਸ ਅਧਿਕਾਰੀ ਲਵਪ੍ਰੀਤ ਸਿੰਘ ਬਾਜਵਾ ਨੇ ਮੀਡੀਆ ਦੇ ਨਾਲ ਗੱਲਬਾਤ ਕਰਦੇ ਹੋਏ ਕੀ ਦੱਸਿਆ, ਆਓ ਸੁਣਦੇ ਹਾਂ।
ਹਾਲਾਤ ਕੀ ਨੇ? ਤੁਹਾਨੂੰ ਕਦੋਂ ਇਤਲਾਹ ਮਿਲੀ ਇਸ ਨੌਜਵਾਨ ਬਾਰੇ?
ਸਾਨੂੰ ਜੀ ਕਰੀਬ ਅੱਧਾ ਘੰਟਾ ਪਹਿਲਾਂ ਇਤਲਾਹ ਮਿਲੀ ਆ। ਸਾਡੇ ਡਿਊਟੀ ਅਫਸਰ ਸਬ ਇੰਸਪੈਕਟਰ ਮੌਕੇ ਤੇ ਪਹੁੰਚੇ ਨੇ ਤੇ 35-40 ਸਾਲ ਦੇ ਕਰੀਬ ਉਮਰ ਹੈ ਲੜਕਾ ਹੈ। ਇਹਦਾ ਨਾਂ ਆਇਡੈਂਟੀਫਾਈ ਹੋ ਗਿਆ ਤੇ ਟੈਟੂ ਬਣਿਆ ਹੋਇਆ ਗੋਪੀ ਨਾਮ ਦਾ, ਪਰ ਇਹ ਲੋਕਲ ਨਹੀਂ ਹੈਗਾ, ਕਿਉਂਕਿ ਇੱਥੇ ਜਿੰਨੇ ਵੀ ਤੁਹਾਡੇ ਲਾਗੇ ਇੱਥੇ ਖੜੇ ਨੇ, ਸਾਰਿਆਂ ਨੂੰ ਹੀ ਇਹਦੀ ਫੋਟੋ ਵਿਖਾਤੀ ਆ, ਪਰ ਕਿਸੇ ਨੇ ਇਹਦੀ ਲੋਕਲ ਪਛਾਣ ਨਹੀਂ ਆਈ। ਤੇ ਬਾਕੀ ਇਹਦੀ ਬੋਡੀ ਤੇ ਕੋਈ ਇਦਾਂ ਦਾ ਕੋਈ ਸ਼ੱਕੀ ਨਿਸ਼ਾਨ ਕੋਈ ਨਹੀਂ ਹੈਗਾ ਤੇ ਲੱਗ ਰਿਹਾ ਹੈ ਵੀ ਇੱਥੇ ਰਾਤ ਕਿਤੇ ਪਿਆ ਰਿਹਾ ਤੇ ਠੰਡ ਨਾਲ ਇਹਦੀ ਮੌਤ ਹੋ ਗਈ ਹੈ।
ਪਰ ਕੀ ਲੱਗਦਾ ਠੰਡ 'ਚ ਪਿਆ ਰਿਹਾ ਕਿ ਨਸ਼ੇ ਵਾਲਾ? ਕਹਿੰਦੇ ਵੀ ਲੋਕਾਂ ਦਾ ਕਹਿਣਾ ਵੀ ਇੱਥੇ ਨਸ਼ੇੜੀਆਂ ਦਾ ਅੱਡਾ ਲੱਗਾ ਬਣਿਆ ਪੈਂਦਾ, ਇੱਥੇ ਸਿੰਜਾਂ ਦੇ ਕਵਰ ਹੀ ਪਏ ਨੇ। ਕੀ ਲੱਗਦਾ ਨਸ਼ਾ ਹੀ ਕਰਨ ਆਇਆ ਉਹ, ਹੋਰ ਤੇ ਠੰਡ 'ਚ ਕੀ ਕਰਨ ਆਉਣਾ ਇਹਨੇ ਇੱਥੇ?
ਬਿਲਕੁਲ ਜੀ, ਜੇ ਨਸ਼ਾ ਕਰਨ ਆਇਆ ਹੋਊਗਾ ਤਾਂ ਉਹ ਵੀ ਅਸੀਂ ਇਹਦੇ ਬਾਰੇ ਇੱਕ ਤੇ ਪਹਿਲਾਂ ਪੋਸਟਮਾਰਟਮ ਰਿਪੋਰਟ ਤੇ ਦੇਖਾਂਗੇ ਵੀ ਇਹਦਾ ਮੌਤ ਦਾ ਕਾਰਨ ਕੀ ਹੈ। ਨਸ਼ਾ ਕਰਨ ਵੀ ਜੇ ਆਇਆ ਹੋਊਗਾ ਤੇ ਵੈਸੇ ਤੇ ਬਿਲਕੁਲ ਸ਼ਰੇਆਮ ਜਗ੍ਹਾ ਆ, ਬਿਲਕੁਲ ਮੇਨ ਰੋਡ ਬਿਲਕੁਲ ਨਾਲ ਹੀ ਆ। ਤੇ ਜੇਕਰ ਲੋਕਾਂ ਨੂੰ ਲੱਗਦਾ ਸੀ ਵੀ ਇੱਥੇ ਕੋਈ ਨਸ਼ਾ ਕਰਦਾ ਤਾਂ ਸਾਨੂੰ ਇਨਫੋਰਮੇਸ਼ਨ ਪਹਿਲਾਂ ਵੀ ਦੇਣੀ ਚਾਹੀਦੀ। ਇੱਥੇ ਪਹਿਲਾਂ ਇਲਾਕੇ ਵਾਲਿਆਂ ਕੋਈ ਵੀ ਸਾਨੂੰ ਕੰਪਲੇਂਟ ਨਹੀਂ ਕੀਤੀ ਪਹਿਲਾਂ।
ਪਰ ਅਸੀਂ ਦੇਖਿਆ ਅੱਜ ਤੇ ਇਲਾਕਾ ਨਿਵਾਸੀ ਵੀ, ਪ੍ਰਧਾਨ ਵੀ ਇੱਥੇ ਕਹਿੰਦੇ ਅਸੀਂ ਕਈ ਵਾਰ ਲੋਕਾਂ ਨੂੰ ਕਹਿ ਚੁੱਕੇ ਆ, ਪੁਲਿਸ ਨੂੰ ਕਹਿੰਦੇ ਕਈ ਵਾਰ ਚੁੱਕੇ, ਗੱਡੀਆਂ ਪੁਲਿਸ ਦੀਆਂ ਆਉਂਦੀ ਲੰਘਦੀਆਂ ਨੇ, ਪਰ ਫਿਰ ਵੀ ਇਹ ਜਿਹੜੇ ਨੌਜਵਾਨ ਡਰਦੇ ਨਹੀਂ ਨਸ਼ੇੜੀਆਂ ਦੇ।
ਗੱਡੀਆਂ ਸਾਡੀ ਜੀ ਇੱਕ ਪੈਟਰੋਲਿੰਗ ਮੋਟਰਸਾਈਕਲ ਇੱਥੇ ਇੱਕ ਲੱਗਾ ਹੋਇਆ, ਦੋ ਬੰਦੇ ਮੁਲਾਜ਼ਮ ਜਿਹੜੇ ਹੁਣ ਵੀ ਇੱਥੇ ਖੜੇ ਨੇ, ਇੱਥੇ ਸਾਰਾ ਦਿਨ ਉਹ ਪੈਟਰੋਲਿੰਗ ਕਰਦੇ ਰਹਿੰਦੇ ਆ। ਤੇ ਉਹਨਾਂ ਨੂੰ ਜੇਕਰ ਇਹੋ ਜਿਹੀ ਕੋਈ ਗੱਲ ਹੈ, ਉਹ ਵੈਸੇ ਤੇ ਹੂਟਰ ਮਾਰ ਕੇ ਜੇ ਕੋਈ ਨਸ਼ੇ ਨੁਸ਼ੇ ਵਾਲਾ ਹੁੰਦਾ ਤੇ ਉਹਨਾਂ ਨੂੰ ਖਲੋਣ ਨਹੀਂ ਦਿੰਦੇ, ਜੇ ਕੋਈ ਲੱਭਦਾ ਵੀ ਹੈ ਤਾਂ ਅਸੀਂ ਪਰਚਾ ਵੀ ਦਿੰਦੇ ਆ।
ਬਿਲਕੁਲ, ਇਹਦਾ ਹੁਣ ਪੋਸਟਮਾਰਟਮ ਕਰਾਵਾਂਗੇ। ਜੇ ਇਹਦੇ ਵਿੱਚ ਕੋਈ ਲੱਗੇਗਾ, ਇਹਦੇ ਘਰਦਿਆਂ ਨੂੰ ਪੁੱਛਾਂਗੇ ਵੀ ਕਿਸੇ ਤੇ ਸ਼ੱਕ ਹੋਊਗਾ ਵੀ ਕੋਈ ਕਿੱਦਾਂ ਇਹਨੂੰ ਕੋਈ ਨਸ਼ੇ ਵਾਲਾ ਬੰਦਾ ਨਾਲ ਲੈ ਕੇ ਗਿਆ, ਤੇ ਅਸੀਂ ਉਹ 'ਤੇ ਬਣਦੀ ਕਾਰਵਾਈ ਕਰਾਂਗੇ।
ਅਸੀਂ ਦੇਖਿਆ ਤੁਸੀਂ ਵੀ ਮੌਕੇ ਤੇ ਪਹੁੰਚੇ ਹੋ, ਲਾਗੇ ਲਾਗੇ ਤਫਤੀਸ਼ ਕੀਤੀ ਆ। ਵਾਕਈ ਇੱਥੇ ਜਿਹੜੀਆਂ ਸਰਿੰਜਾਂ ਦੇ ਕਵਰ ਜਿਹੜੇ ਨੇ ਉਹ ਵੇਖਣ ਨੂੰ ਇੱਥੇ ਕਾਫੀ ਮਿਲੇ ਨੇ ਮੌਕੇ ਤੇ।
ਹਾਂਜੀ, ਕੁਛ ਹੈਗੇ ਆ ਜੀ, ਪਰ ਇਹ ਜੇ ਬਿਲਕੁਲ ਜਿਵੇਂ ਉਜਾੜ ਜਗ੍ਹਾ ਪਈ ਹੈ ਤੇ ਇਹਦੇ ਬਾਰੇ ਤੇ ਹੁਣ ਮੈਂ ਨਹੀਂ ਕਮੈਂਟ ਕਰ ਸਕਦਾ ਵੀ ਇਹ ਕਿੰਨੇ ਸੁੱਟੇ ਆ ਜਾਂ ਕਿੱਦਾਂ ਆ। ਫਿਲਹਾਲ ਆਪਾਂ ਇਹਦੇ ਬਾਰੇ ਜ਼ਰੂਰ ਦੱਸਾਂਗੇ ਵੀ ਇਹ ਮੁੰਡੇ ਦੀ ਕਿੱਦਾਂ ਮੌਤ ਹੋਈ ਆ। ਇਹਦਾ ਪੂਰਾ ਕਾਰਨ ਤੁਹਾਨੂੰ ਕਲੀਅਰ ਕਰਕੇ ਫਿਰ ਦੱਸਾਂਗੇ।
ਠੀਕ ਹੈ, ਤੇ ਹੁਣ ਮੌਕੇ ਤੇ ਕੋਈ ਸ਼ਨਾਖਤ ਹੋਈ ਹੈ, ਕਿੱਥੋਂ ਦਾ ਨੌਜਵਾਨ, ਕੋਈ ਆਧਾਰ ਕਾਰਡ, ਵੋਟਰ ਕਾਰਡ ਜੇ ਚ ਮਿਲਿਆ ਵਾ, ਕਿਸੇ ਤਰ੍ਹਾਂ ਦੀ ਇਹਦੀ ਫੋਟੋ ਜਾਂ ਸੋਸ਼ਲ ਮੀਡੀਆ ਤੇ ਪਾਈ ਜਾਊਗੀ, ਕਿਸ ਤਰ੍ਹਾਂ ਜਿਹੜਾ ਇਹਨੂੰ ਰੱਖਿਆ ਜਾਊਗਾ?
ਬਿਲਕੁਲ ਜੀ, ਇਹਦੀਆਂ ਅਸੀਂ ਫੋਟੋਆਂ ਕਲਿੱਕ ਕੀਤੀਆਂ, ਆਸ-ਪਾਸ ਦਿਖਾ ਰਹੇ ਹਾਂ। ਹਜੇ ਤੱਕ ਫਿਲਹਾਲ ਕਿਸੇ ਨੇ ਵੀ ਇਹਦੀ ਪਛਾਣ ਨਹੀਂ ਕੀਤੀ। ਬਾਕੀ ਇਹਨੂੰ 72 ਘੰਟਿਆਂ ਲਈ ਹੁਣ ਅਸੀਂ ਸ਼ਨਾਖਤ ਤੇ ਡੈੱਡ ਹਾਊਸ ਰੱਖਾਂਗੇ ਤੇ ਉੱਥੇ ਇਹਦੀ 72 ਘੰਟੇ ਲਈ ਸਾਰੇ ਬੰਨੇ ਅਖਬਾਰ 'ਚ ਵੀ ਕਢਾਵਾਂਗੇ, ਸਾਰੇ ਬੰਨੇ ਦੇ ਇਸ਼ਤਿਹਾਰ ਜਾਰੀ ਕਰਾਂਗੇ। ਸ਼ਨਾਖਤ ਕਰਕੇ ਤੇ ਜੇ ਇਹਦੇ ਵਿੱਚ ਕੁਝ ਵੀ ਸ਼ੱਕੀ ਲੱਗੇਗਾ ਤੇ ਅਸੀਂ ਉਹਦੇ ਉੱਤੇ ਤੁਰੰਤ ਕਾਰਵਾਈ ਕਰਕੇ ਬਣਦੀ ਕਾਰਵਾਈ ਕਰਾਂਗੇ।
ਧੰਨਵਾਦ, ਬਹੁਤ ਬਹੁਤ ਸ਼ੁਕਰੀਆ ਜੀ।
ਹਾਂਜੀ।
ਕਿੱਦਾਂ ਦੇ ਦਿਓ ਤੁਹਾਡੇ ਲਾਗੇ
ਅੱਗੇ ਥੋੜਾ ਅੱਗੇ ਕੀ ਕਹਿਣਾ ਚਾਹੁੰਦੇ, ਅੱਜ ਕਿੱਥੇ ਵਾਕਿਆ ਵਾਪਰਿਆ?
ਇਹ ਰਾਮ ਤੀਰਥ ਰੋਡ ਐਸਮਾ ਸਟੇਟ ਦੇ ਬਿਲਕੁਲ ਬਾਹਰ ਕੋਈ ਦੁਕਾਨਾਂ ਦੀ ਖਾਲੀ ਜਗ੍ਹਾ ਪਈ ਆ, ਕਿਸੇ ਨੇ ਦੁਕਾਨਾਂ ਹਾਲੀ ਨਹੀਂ ਬਣਾਈਆਂ। ਉਹ ਜਗ੍ਹਾ ਤੇ ਟੀਕੇ ਟੂਕੇ ਲਾਉਂਦੇ ਆ ਇਹ ਲੜਕੇ। ਇਹ ਨਸ਼ਿਆਂ ਦਾ ਬਣੀ ਜਾਣ ਦਾ ਅੱਡਾ। ਸਾਰੀ ਪੁਲਿਸ ਨੂੰ ਵੇਖੋ ਅਹਿਸਾਸ ਹੋਣਾ ਚਾਹੀਦਾ, ਪਤਾ ਹੋਣਾ ਚਾਹੀਦਾ ਕਿ ਰਾਤ ਗਸ਼ਤ ਕਰਦੇ ਆ। ਇਹ ਸਾਹਮਣਾ ਇਲਾਕਾ ਸਾਡਾ ਨਾ ਜਿਹੜਾ, ਇਹ ਥਾਣਾ ਕੰਬੋਹ 'ਚ ਪੈਂਦਾ। ਇਹ ਥਾਣਾ ਕੰਬੋਹ ਆ ਜਿਹੜਾ ਨਾ, ਉਹ ਅਸੀਂ ਉਸੋਂ ਦੇ ਐਸਐਚਓ ਸਾਹਿਬ ਨੂੰ ਵੀ ਦਰਖਾਸਤ ਕਰਾਂਗੇ ਭਈ ਥੋੜਾ ਜਿਹਾ ਇਹਨਾਂ ਦਾ ਸ਼ਿਕੰਜਾ ਕੱਸਣ ਤੇ ਨਸ਼ੇ ਨੂੰ ਬੰਦ ਕਰਾਉਣ।
ਸਰਕਾਰ ਦਾ ਰਵੱਈਆ ਕਿੱਦਾਂ ਵੇਖਦੇ ਨਸ਼ਿਆਂ ਨੂੰ ਲੈ ਕੇ?
ਸਰਕਾਰ ਤੇ ਝੂਠੀ ਸਰਕਾਰ ਵਾ, ਜੋ ਤੇ ਕਹੀ ਜਾਂਦੀ ਹੈ ਵੀ ਨਸ਼ੇ ਬੰਦ ਵਾ, ਨਸ਼ੇ ਬੰਦ ਵਾ। ਇਹ ਤੁਹਾਨੂੰ ਲੱਗਦਾ ਪਿਆ ਵਾ ਵੀ ਨਸ਼ੇ ਬੰਦ ਵਾ? ਗਲੀ ਗਲੀ 'ਚ ਨਸ਼ਾ ਵਿਕਣ ਡਿਆ ਵਾ। ਉਹੋ ਹੀ ਹਾਲ ਹੈ ਸਰਕਾਰ ਜੋ, ਕੋਈ ਸੁਧਾਰ ਨਹੀਂ ਹੋਇਆ। ਨਸ਼ਾ ਘਰ ਘਰ ਵਿਕ ਰਿਹਾ ਵਾ। ਇਹ ਸਰਕਾਰ ਦੀ ਝੂਠੀ ਪੋਲ ਖੋਲਦਾ।
ਇੱਥੇ ਸਾਰੇ ਪਾਸੇ ਨਸ਼ਾ ਵਿਕ ਰਿਹਾ, ਪੁਲਿਸ ਪ੍ਰਸ਼ਾਸਨ ਨੂੰ ਕੀ ਬੇਨਤੀ ਕਰਦੇ, ਅਪੀਲ ਆ?
ਅਸੀਂ ਪੁਲਿਸ ਪ੍ਰਸ਼ਾਸਨ ਨੂੰ ਬੇਨਤੀ ਕਰਦੇ ਹਾਂ, ਵੇਖੋ ਲੋਕਾਂ ਦੇ ਜਵਾਨ ਬੱਚੇ ਜਿਹੜੇ ਆ, ਇਹ ਵੇਖੋ ਬੱਚਾ, ਜਵਾਨ ਬੱਚਾ ਵਾ ਜਿਹੜਾ ਮਰਿਆ ਵਾ। ਜਿਸ ਮਾਂ-ਬਾਪ ਦਾ ਜਵਾਨ ਬੱਚਾ ਗਿਆ ਵਾ, ਉਹਨੂੰ ਦੁੱਖ ਤੇ ਹੈਗਾ ਨਾ। ਅਸੀਂ ਸਰਕਾਰ ਦੇ ਅੱਗੇ, ਆਪਣੇ ਆਪ ਅਫਸਰਾਂ ਅੱਗੇ ਅਪੀਲ ਕਰਦੇ ਹਾਂ ਭਈ ਨਸ਼ਿਆਂ ਤੇ ਨੱਥ ਪਾਉਣ ਜ਼ਰੂਰ।